ਤਾਂ ਹੁਣ ਗੱਲ ਕਰਾਂਗੇ ਪੰਜਾਬ ਦੀ ਕਾਂਗਰਸ ਦੀ। ਤਾਂ ਪੰਜਾਬ ਦੀ ਕਾਂਗਰਸ ਦੇ ਵਿੱਚ ਭੁਚਾਲ ਆਇਆ ਹੋਇਆ ਤੇ ਇੱਕ ਵਾਰ ਜਿੱਥੇ ਮਜੀਠੀਆ ਸਾਹਿਬ ਸੁਰਖੀਆਂ ਦੇ ਵਿੱਚ ਨੇ, ਦੂਜੇ ਪਾਸੇ ਨਵਜੋਤ ਕੌਰ ਸਿੱਧੂ ਵੀ ਲਾਈਮਲਾਈਟ ਦੇ ਵਿੱਚ ਬਣੇ ਹੋਏ ਨੇ। ਤਾਂ Raja Warring ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਿਹਾ ਤੇ ਇਸ ਦੇ ਨਾਲ ਹੀ ਕਿਹਾ ਕਿ ਇਲਾਜ ਦੀ ਲੋੜ ਮੈਨੂੰ ਨਹੀਂ, ਤੁਹਾਨੂੰ ਲੋੜ ਹੈ। ਤੇ ਜਦੋਂ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਛੱਡੀ ਸੀ, ਪਾਰਟੀ ਛੱਡੀ ਸੀ, ਤਾਂ ਉਸ ਤੋਂ ਬਾਅਦ Raja Warring ਦੇ ਉੱਤੇ ਤੰਜ ਕੱਸੇ ਸੀ। ਪਰ ਪੱਤਰਕਾਰ ਦੇ ਵੱਲੋਂ ਜਦੋਂ Raja Warring ਦੇ ਨਾਲ ਸਵਾਲ ਜਵਾਬ ਕੀਤੇ ਜਾ ਰਹੇ ਸੀ ਤਾਂ Raja Warring ਨੇ ਜਵਾਬ ਦਿੱਤਾ ਸੀ ਕਿ ਨਵਜੋਤ ਕੌਰ ਸਿੱਧੂ ਦੀਆਂ ਗੱਲਾਂ ਦਾ ਗੁੱਸਾ ਕੀ ਕਰਨਾ, ਉਹ ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਨੇ, ਉਹਨਾਂ ਨੂੰ ਇਲਾਜ ਦੀ ਲੋੜ ਹੈ, ਮਾਨਸਿਕ ਤੌਰ ਤੇ ਉਹ ਬਿਮਾਰ ਨੇ। ਤਾਂ ਪਲਟਵਾਰ ਜਵਾਬ ਦਿੱਤਾ ਹੈ ਨਵਜੋਤ ਕੌਰ ਸਿੱਧੂ ਨੇ। ਟਵੀਟ ਕਰਦੇ ਨੇ, ਲਿਖਦੇ ਨੇ ਕਿ ਮੈਂ ਡਾਕਟਰ ਹਾਂ, ਮੈਨੂੰ ਪਤਾ ਹੈ ਕਿ ਇਲਾਜ ਦੀ ਲੋੜ ਕਿਸ ਨੂੰ ਹੈ, ਮੈਨੂੰ ਹੈ ਜਾਂ ਤੁਹਾਨੂੰ। ਇਸ ਦੇ ਲਈ ਉਹਨਾਂ ਨੇ Raja Warring ਨੂੰ ਕਿਹਾ ਕਿ ਤੁਸੀਂ ਮਾਨਸਿਕ ਤੌਰ ਤੇ ਬਿਮਾਰ ਹੋ, ਮੈਂ ਨਹੀਂ ਹਾਂ, ਤੁਹਾਨੂੰ ਇਲਾਜ ਦੀ ਲੋੜ ਹੈ, ਤੁਹਾਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਜਿੰਨੇ ਵਾਰ ਤੁਸੀਂ ਤੰਦਰੁਸਤ ਨਹੀਂ ਹੋ ਜਾਂਦੇ ਓਨੇ ਵਾਰ ਤੁਹਾਨੂੰ ਡਾਕਟਰ ਨੂੰ ਦਿਖਾਉਣ ਦੀ ਲੋੜ ਹੈ, ਕਿਉਂਕਿ ਤੁਸੀਂ ਸੀਐਮ ਮਾਨ ਦੇ ਇਸ਼ਾਰਿਆਂ ਦੇ ਉੱਤੇ ਨੱਚਦੇ ਹੋ, ਉਹਨਾਂ ਦੀਆਂ ਕਈਆਂ ਗੱਲਾਂ ਦੇ ਵਿੱਚ ਹਾਮੀ ਭਰਦੇ ਹੋ। ਤਾਂ ਵੱਡਾ ਪਲਟਵਾਰ ਹੈ ਜਿਹੜਾ ਨਵਜੋਤ ਕੌਰ ਸਿੱਧੂ ਦੇ ਵੱਲੋਂ ਕੀਤਾ ਗਿਆ। ਲਗਾਤਾਰ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ। ਨਵਜੋਤ ਕੌਰ ਸਿੱਧੂ ਜਿੱਥੇ ਲਗਾਤਾਰ ਆਪਣੀਆਂ ਬਿਆਨਬਾਜ਼ੀਆਂ ਕਰਕੇ ਘੇਰੇ ਜਾਂਦੇ ਰਹੇ ਨੇ, ਇੱਕ ਵਾਰ ਫਿਰ ਤੋਂ ਉਹਨਾਂ ਦੇ ਵੱਲੋਂ Raja Warring ਤੇ ਨਿਸ਼ਾਨਾ ਸਾਧਿਆ ਗਿਆ ਤੇ ਪਲਟਵਾਰ ਕੀਤਾ ਗਿਆ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਨਹੀਂ, ਤੁਸੀਂ ਮਾਨਸਿਕ ਬਿਮਾਰ ਹੋ, ਤਾਂ ਇਲਾਜ ਦੀ ਲੋੜ ਤੁਹਾਨੂੰ ਹੈ, ਮੈਨੂੰ ਨਹੀਂ ਹੈ। ਤੁਸੀਂ ਇੱਕ ਜਾਂ ਦੋ ਵਾਰ ਨਹੀਂ ਸਗੋਂ 100 ਵਾਰ ਅਜਿਹਾ ਸਾਬਤ ਵੀ ਕਰ ਚੁੱਕੇ ਹੋ। ਦੱਸ ਦਈਏ ਕਿ ਬੀਤੇ ਦਿਨੀ Raja Warring ਦਾ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਨਵਜੋਤ ਕੌਰ ਸਿੱਧੂ ਨੂੰ ਮਾਨਸਿਕ ਬਿਮਾਰ ਦੱਸਿਆ ਸੀ ਤੇ ਮੈਡਮ ਸਿੱਧੂ ਦਾ ਵੜਿੰਗ ਤੇ ਪਲਟਵਾਰ ਕੀਤਾ ਗਿਆ। ਪੋਸਟ ਦੇ ਵਿੱਚ ਲਿਖਦੇ ਨੇ ਕਿ ਮੈਂ ਇੱਕ ਡਾਕਟਰ ਹਾਂ, ਮਾਨਸਿਕ ਬਿਮਾਰ ਤੁਸੀਂ ਹੋ, ਨਾ ਕਿ ਮੈਂ। ਪੂਰਾ ਪੰਜਾਬ ਤੁਹਾਡੇ ਕਾਮੇਡੀ ਸ਼ੋਅ ਦਾ ਮਜ਼ਾ ਲੈ ਰਿਹਾ, ਆਏ ਨਾ ਆਏ ਦਿਨ ਤੁਹਾਡੀ ਜ਼ੁਬਾਨ ਫਿਸਲਦੀ ਹੈ। ਕਾਂਗਰਸ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਇਸ ਮਗਰੋਂ ਖੁਦ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ, ਪਰ ਬਾਵਜੂਦ ਇਸ ਦੇ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। Raja Warring ਨੂੰ ਲੈ ਕੇ ਮੈਡਮ ਸਿੱਧੂ ਲਗਾਤਾਰ ਤਿੱਖੇ ਜਵਾਬੀ ਹਮਲੇ ਕਰਦੇ ਨਜ਼ਰ ਆ ਰਹੇ ਨੇ। ਦੌਰ ਲਗਾਤਾਰ ਜਾਰੀ ਹੈ। ਇਸ ਤੋਂ ਪਹਿਲਾਂ ਵੀ ਮੈਡਮ ਸਿੱਧੂ ਨੇ ਕਿਹਾ ਸੀ ਕਿ Raja Warring ਹੁਣ ਕਾਂਗਰਸ ਦੇ ਸਭ ਤੋਂ ਨਾਕਾਬਲ ਤੇ ਭ੍ਰਿਸ਼ਟ ਪ੍ਰਧਾਨ ਨੇ, ਛੋਟੇ-ਮੋਟੇ ਫਾਇਦੇ ਦੇ ਲਈ ਉਹਨਾਂ ਨੇ ਪਾਰਟੀ ਨੂੰ ਵੇਚ ਦਿੱਤਾ ਹੈ। Raja Warring ਜਿੱਤਣ ਦੀ ਬਜਾਏ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਉਹਨੇ ਵੀ ਕਿਹਾ ਕਿ ਪਾਰਟੀ ਪ੍ਰਤੀ ਇਮਾਨਦਾਰ ਨਾ ਹੋਣ ਲਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਨਵਜੋਤ ਕੌਰ ਸਿੱਧੂ ਨੇ ਟਵੀਟ ਕੀਤਾ ਹੈ, ਸਿੱਧੇ ਸ਼ਬਦਾਂ ਦੇ ਵਿੱਚ Raja Warring ਨੂੰ ਭ੍ਰਿਸ਼ਟ ਆਖਿਆ ਤੇ ਆਖਿਆ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਆਪਣੀ ਪਾਰਟੀ ਦੇ ਪ੍ਰਤੀ ਇਮਾਨਦਾਰ ਨਹੀਂ ਹੋ।